ਮੁੜ ਕੇ ਅਗਲੇ ਨੇੜੇ ਨਹੀਂ ਹੋਣ ਦਿੰਦੇ, ਨੇੜੇ ਨਹੀਂ ਖੜਨ ਦਿੰਦੇ ਕਿਸੇ ਨੂੰ। ਜਿਹੜੇ ਕਹਿੰਦੇ ਸੀ ਅਸੀਂ ਨਾ ਐਂ ਫਿਰਾਂਗੇ ਵੀ ਕਿਸੇ ਡਰ ਤੋਂ ਭੈ ਤੋਂ ਮੁਕਤ ਹੋ ਕੇ, ਜਦੋਂ ਅਸੀਂ ਗਲਤੀ ਨਹੀਂ ਕਰਾਂਗੇ ਕਿ ਘੁੰਮਾਂਗੇ ਫਿਰਾਂਗੇ, ਉਹ ਵੀ ਅੱਜ ਕੱਲ੍ਹ 200-200 ਬੰਦਾ Z+ security ਲੈ ਕੇ ਆਉਂਦਾ। ਤੇ ਦੱਸੋ ਫਿਰ ਅਸੀਂ ਦੋਸ਼ ਕਿਹਨੂੰ ਦੇਵਾਂਗੇ? ਇਸ ਕਰਕੇ ਲਾਲਚ ਤੋਂ ਪਰੇ ਹੋ ਕੇ, ਕਿਸੇ ਕਿਸਮ ਦਾ ਵੀ ਲਾਲਚ ਹੈ, ਕੰਮ ਕਰਾਉਣ ਦਾ, ਆਪਣੇ ਕੰਮ ਕਢਾਉਣ ਦਾ, ਚਾਪਲੂਸੀਆਂ ਛੱਡੋ। ਐਵੇਂ ਦਰੀਆਂ ਝਾੜਦੇ ਫਿਰਦੇ ਹੋਗੇ, ਇਹ ਦਰੀਆਂ ਝਾੜਨ ਜੋਗੇ ਰਹਿ ਜਾਂਦੇ ਹੋ, ਮਲਾਈ ਕੋਈ ਹੋਰ ਖਾ ਜਾਂਦਾ। ਸੋ ਇਸ ਕਰਕੇ ਸਮਝਦਾਰ ਬਣੋ, ਆਪਣੇ ਬੱਚਿਆਂ ਨੂੰ ਸੋਹਣਾ ਪੜ੍ਹਾਓ ਲਿਖਾਓ, ਵਧੀਆ ਪੜ੍ਹਾਈਆਂ ਕਰਾਓ, ਇੱਥੇ ਸਰਕਾਰੀ ਅਹੁਦਿਆਂ ਤੇ ਲੈ ਕੇ ਜਾਓ ਬੱਚਿਆਂ ਨੂੰ, ਤਹਿਸੀਲਦਾਰ ਬਣਾਓ, ਪਟਵਾਰੀ ਆਪਣੇ ਬੱਚੇ ਬਣਾਓ। ਤੇ ਆਪਣੇ ਅਸੀਂ ਬੱਚਿਆਂ ਨੂੰ ਪੜ੍ਹਾ ਹੀ ਨਹੀਂ ਰਹੇ ਇੱਥੇ, ਅਸੀਂ ਆਪਣੇ ਬੱਚਿਆਂ ਨੂੰ ਤਹਿਸੀਲਦਾਰ ਬਣਾ ਹੀ ਨਹੀਂ ਰਹੇ, ਪਟਵਾਰੀ ਬਣਾ ਹੀ ਨਹੀਂ ਰਹੇ, ਕਾਨੂੰਗੋ ਲੱਗ ਹੀ ਨਹੀਂ ਰਹੇ ਸਾਡੇ ਬੱਚੇ, ਤੇ ਫਿਰ ਕਿਵੇਂ ਆਵੇਗੀ?